ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਨੌਧ ਸਿੰਘ ਜੀ। ਸਾਧ ਸੰਗਤ ਜੀ, ਇਸ ਸੰਸਾਰ ਦੇ ਵਿੱਚ ਵਿਚਰਦਿਆਂ ਕਈ ਵਾਰੀ ਮਨੁੱਖ ਤੇ ਐਸਾ ਸਮਾਂ ਬਣ ਆਉਂਦਾ ਹੈ ਕਿ ਕੋਈ ਮਾੜਾ ਕਰਮ ਉਹ ਸੋਚਦਾ ਹੈ ਮੈਂ ਕੀਤਾ ਨਹੀਂ, ਫਿਰ ਵੀ ਮੈਨੂੰ ਦੁੱਖਾਂ ਦੇ ਵਿੱਚੋਂ ਲੰਘਣਾ ਪੈ ਰਿਹਾ ਹੈ। ਹੁਣ ਸਾਧ ਸੰਗਤ ਜੀ, ਜੇ ਸਾਡੇ ਚੰਗੇ ਕੀਤੇ ਹੋਏ ਕਰਮਾਂ ਦਾ ਫਲ ਸਾਨੂੰ ਚੰਗਾ ਮਿਲਦਾ ਹੈ ਤੇ ਮਾੜੇ ਕੀਤੇ ਕਰਮ ਪਾਤਸ਼ਾਹ ਭੁੱਲਦਾ ਨਹੀਂ, ਉਹਨਾਂ ਦਾ ਫਲ ਵੀ ਭੋਗਣਾ ਪੈਂਦਾ ਹੈ। ਕਿਉਂਕਿ ਪਾਤਸ਼ਾਹ ਨੇ ਇਹ ਜੋ ਮਾਤ ਲੋਕ ਹੈ, ਇਹਨੂੰ ਕਰਮਾਂ ਦੀ ਧਰਤੀ ਕਿਹਾ, ਇਸ ਧਰਤੀ ਨੂੰ ਕਰਮ ਧਰਤੀ ਕਿਹਾ ਹੈ ਕਿ ਜੈਸਾ ਕਰਮ ਕੋਈ ਇਸ ਮਾਤ ਲੋਕ ਦੇ ਵਿੱਚ ਆ ਕੇ ਕਮਾਉਂਦਾ ਹੈ, ਉਹਦਾ ਫਲ ਉਹਨੂੰ ਮਿਲਦਾ ਮਿਲਦਾ ਹੈ। ਹੁਣ ਫਲ ਕਦੋਂ ਮਿਲਣਾ ਹੈ, ਕਿੱਦਾਂ ਦਾ ਮਿਲਣਾ ਹੈ, ਇਹ ਪਾਤਸ਼ਾਹ ਜਾਣਦੇ ਨੇ। ਸਾਡੇ ਕਹਿਣ ਦੇ ਨਾਲ ਸਾਧ ਸੰਗਤ ਜੀ ਉਹ ਕਰਮ ਕੱਟੇ ਨਹੀਂ ਜਾਂਦੇ। ਹਾਂ, ਜੇ ਕੋਈ ਭਾਵਨਾ ਦੇ ਨਾਲ ਕਿਸੇ ਕੋਲੋਂ ਸਾਧ ਸੰਗਤ ਜੀ ਚਾਹੇ ਪਿਛਲੇ ਕਰੋੜਾਂ ਜਨਮਾਂ ਦੇ ਮਾੜੇ ਪਾਪ ਇਕੱਠੇ ਹੋ ਗਏ ਹੋਣ, ਪਰ ਜੋ ਇਸ ਜਨਮ ਦੇ ਵਿੱਚ ਵੀ ਮਨੁੱਖਾ ਦੇਹੀ ਦੇ ਵਿੱਚ ਆ ਕੇ ਸਾਧ ਸੰਗਤ ਜੀ ਭਜਨ ਕਰਦਿਆਂ, ਬੰਦਗੀ ਕਰਦਿਆਂ ਉਸ ਮਾਲਕ ਦੇ ਅੱਗੇ ਤਰਲਾ ਕਰਦਾ ਰਹੇ। ਸਾਨੂੰ ਇਸ ਲਈ ਕਹਿੰਦੇ ਨੇ ਕਿ ਪਾਤਸ਼ਾਹ ਦੇ ਸ਼ੁਕਰਾਨੇ 'ਚ ਰਹੋ ਭਾਈ, ਪਤਾ ਨਹੀਂ ਕਿਹੜਾ ਕਰਮ ਕਦੋਂ ਮਾੜਾ ਅੱਗੇ ਆ ਜੇ ਤੇ ਚੰਗਿਆਂ ਹੱਸਦਿਆਂ ਖੇਡਦਿਆਂ ਸਾਧ ਸੰਗਤ ਜੀ ਉਹਦਾ ਫਲ ਸਾਨੂੰ ਭੋਗਣਾ ਪੈ ਜੇ। ਇਸ ਲਈ ਕਦੇ ਵੀ ਕਿਤੇ ਤੁਰੋ ਘਰੋਂ, ਉਸ ਮਾਲਕ ਦੇ ਅੱਗੇ ਅਰਦਾਸਾਂ ਸੋਧ ਕੇ ਤੁਰਨਾ ਚਾਹੀਦਾ ਹੈ। ਕਿਉਂਕਿ ਹੋ ਸਕਦਾ ਹੈ ਅਸੀਂ ਸੋਚਦੇ ਹੋਈਏ ਕਿ ਅਸੀਂ ਕਿਸੇ ਦਾ ਮਾੜਾ ਨਹੀਂ ਕਰਦੇ, ਸਾਡੇ ਨਾਲ ਮਾੜਾ ਨਹੀਂ ਹੋਊ, ਪਰ ਸਾਡੇ ਪਿਛਲੇ ਕਿਹੜੇ ਕਰਮ ਦਾ ਫਲ ਸਾਨੂੰ ਆਣ ਕੇ ਮਿਲ ਜਾਣਾ ਹੈ, ਕੋਈ ਪਤਾ ਨਹੀਂ। ਇਸ ਕਰਕੇ ਭਾਈ ਕਦੇ ਵੀ ਹੰਕਾਰ 'ਚ ਨਹੀਂ ਆਉਣਾ ਚਾਹੀਦਾ। ਇਹ ਵੀ ਹੰਕਾਰ ਹੀ ਹੈ ਕਿ ਮੈਂ ਕਿਸੇ ਦਾ ਮਾੜਾ ਨਹੀਂ ਕਰਦਾ, ਹੰਕਾਰ ਮਾੜਾ ਹੈ। ਗੁਰੂ ਦੇ ਅੱਗੇ ਅਰਦਾਸ ਕਰਕੇ ਘਰੋਂ ਤੁਰੋ ਤੇ ਉਹਦੇ ਸ਼ੁਕਰਾਨੇ 'ਚ ਜ਼ਿੰਦਗੀ ਬਤੀਤ ਕਰੋ। ਕੋਈ ਪਤਾ ਨਹੀਂ ਕਿਹੜਾ ਬੱਚਾ ਮਾੜਾ ਨਿਕਲ ਆਵੇ ਤੇ ਫਿਰ ਸਾਧ ਸੰਗਤ ਜੀ ਬਿਨਾਂ ਪਛਤਾਵੇ ਤੋਂ ਹੱਥ ਕੁਛ ਨਹੀਂ ਆਉਂਦਾ। ਸੋ ਇਸ ਕਰਕੇ ਭਜਨ ਬੰਦਗੀ ਕਰਦੇ ਰਹਿਣਾ ਚਾਹੀਦਾ ਹੈ। ਕਈ ਕਹਿ ਦਿੰਦੇ ਨੇ ਬਾਣੀ ਪੜ੍ਹਨ ਦੀ ਕੀ ਲੋੜ, ਅਸੀਂ ਕਿਸੇ ਦਾ ਮਾੜਾ ਨਹੀਂ ਕਰਦੇ, ਕਿਸੇ ਦਾ ਹੱਕ ਨਹੀਂ ਖਾਂਦੇ। ਵਧੀਆ ਗੱਲ ਹੈ ਕਿਸੇ ਦਾ ਮਾੜਾ ਨਾ ਕਰਨਾ, ਵਧੀਆ ਗੱਲ ਹੈ ਝੂਠ ਫਰੇਬ ਨਾ ਕਰਨਾ, ਕਿਸੇ ਦਾ ਹੱਕ ਨਾ ਖਾਣਾ, ਕਿਸੇ ਨੂੰ ਨੁਕਸਾਨ ਨਾ ਪਹੁੰਚਾਉਣਾ। ਸਾਧ ਸੰਗਤ ਜੀ ਬਹੁਤ ਵਧੀਆ ਗੱਲ ਹੈ, ਪਰ ਪਿਛਲੇ ਕਰਮਾਂ ਦਾ ਕੀ? ਇਸ ਲਈ ਭਾਈ ਭਜਨ ਕਰਦੇ ਰਹੋ, ਉਸ ਮਾਲਕ ਦੇ ਅੱਗੇ ਤਰਲੇ ਕਰਦੇ ਰਹੋ, ਪਾਤਸ਼ਾਹ ਤੁਸੀਂ ਉਹ ਸਾਨੂੰ ਡੋਲਣ ਤੋਂ ਰੱਖਣਾ ਹੈ। ਜੇ ਤੁਸੀਂ ਸਾਨੂੰ ਸਾਡੀ ਤੇ ਛੱਡ ਦਿੱਤਾ ਨਾ ਵੀ ਜਾ ਜੀ ਲਾ ਆਪਣੀ ਜ਼ਿੰਦਗੀ, ਜੋ ਕਰਨਾ ਕਰ ਲੈ, ਕਿ ਪਾਤਸ਼ਾਹ ਅਸੀਂ ਨਹੀਂ ਜੀ ਸਕਦੇ।
ਸਾਧ ਸੰਗਤ ਜੀ, ਇੱਦਾਂ ਖੇਡ ਬਣਦੀ ਹੈ। ਬਲਬ ਹੈ, ਪਰ ਜਿੰਨਾ ਚਿਰ ਉਹਦੇ ਵਿੱਚ ਇਲੈਕਟ੍ਰੀਸਿਟੀ ਨਹੀਂ ਆਉਂਦੀ, ਉਹ ਨਹੀਂ ਜਗਦਾ ਬਲਬ। ਬਲਬ ਨੂੰ ਜਗਣ ਵਾਸਤੇ ਕਾਹਦੀ ਲੋੜ ਹੈ? ਇਲੈਕਟ੍ਰੀਸਿਟੀ ਦੀ, ਬਿਜਲੀ ਦੀ ਲੋੜ ਹੈ। ਇਸੇ ਤਰ੍ਹਾਂ ਜੇ ਗੁਰਸਿੱਖ ਇਸ ਮਾਤ ਲੋਕ ਦੇ ਵਿੱਚ ਸਾਧ ਸੰਗਤ ਜੀ ਚਮਕਣਾ ਚਾਹੁੰਦਾ ਹੈ, ਮਾਲਕ ਨੂੰ ਪ੍ਰਵਾਨ ਚੜ੍ਹਨਾ ਚਾਹੁੰਦਾ ਹੈ, ਤੇ ਸਾਧ ਸੰਗਤ ਜੀ ਫਿਰ ਉਹ ਜਿਹੜੀ ਬਿਜਲੀ ਬਾਣੀ ਆ ਰਹੀ ਹੈ ਨਾ, ਬਾਣੀ ਨਾਮ ਸ਼ਬਦ ਦੀ, ਰੂਹਾਨੀਅਤ ਦੀ, ਸਾਧ ਸੰਗਤ ਜੀ ਜਿੰਨਾ ਚਿਰ ਉਹ ਗੁਰਸਿੱਖ ਦੇ ਹਿਰਦੇ 'ਚ ਨਹੀਂ ਵੱਸਦੀ, ਓਨਾ ਚਿਰ ਗੁਰਸਿੱਖ ਦਾ ਚਿਹਰਾ ਦਗ ਦਗ ਨਹੀਂ ਕਰਦਾ ਤੇ ਗੁਰਸਿੱਖ ਦੁੱਖਾਂ ਤੋਂ ਮੁਕਤ ਨਹੀਂ ਜੇ ਹੁੰਦਾ। ਸੋ ਇਸ ਕਰਕੇ ਭਾਈ ਬਾਣੀ ਪੜ੍ਹਨੀ ਲਾਜ਼ਮੀ ਹੈ, ਨਹੀਂ ਤੇ ਕਰਮਾਂ ਦੀ ਧਰਤੀ ਹੈ, ਭੋਗੇ ਬਿਨ ਭਾਗੇ ਨਹੀਂ, ਕਰਮ ਗਤੀ ਬਲਵਾਨ, ਕਰਮਾਂ ਦਾ ਹਿਸਾਬ ਕਿਤਾਬ ਹੋ ਜਾਣਾ ਜੀ। ਕਈ ਵਾਰੀ ਇੱਦਾਂ ਵੀ ਹੁੰਦਾ, ਬਾਣੀ ਪੜ੍ਹਦਿਆਂ ਵੀ ਦੁੱਖ ਆ ਜਾਂਦੇ ਨੇ, ਸੇਵਾ ਕਰਦਿਆਂ ਵੀ ਦੁੱਖ ਆ ਜਾਂਦੇ ਨੇ ਤੇ ਕਾਫੀ ਵੱਡੇ ਦੁੱਖ ਆ ਜਾਂਦੇ ਨੇ। ਕੀ ਕੀਤਾ ਜਾਵੇ? ਫਿਰ ਮਨ 'ਚ ਸ਼ੰਕੇ ਉੱਠਦੇ ਨੇ ਕਿ ਬਾਣੀ ਕਿਉਂ ਪੜ੍ਹੀਏ, ਸੇਵਾ ਕਿਉਂ ਕਰੀਏ, ਦੁੱਖ ਤੇ ਆਈ ਜਾਂਦੇ ਨੇ। ਭਾਈ ਪਾਤਸ਼ਾਹ ਕਹਿੰਦੇ ਜੇ ਦੁੱਖਾਂ ਤੋਂ ਬਚਣਾ ਹੈ ਨਾ, ਜੇ ਤੂੰ ਚਾਹੁੰਦਾ ਹੈ ਕਿ ਤੇਰੀ ਜ਼ਿੰਦਗੀ ਦੇ ਵਿੱਚੋਂ ਦੁੱਖ ਨਿਕਲ ਜਾਣ, ਕੀ ਕਰਨਾ ਪਵੇਗਾ? ਪਾਤਸ਼ਾਹ ਕਹਿੰਦੇ ਦੁੱਖਾਂ ਚੋਂ ਨਿਕਲਣ ਵਾਸਤੇ ਸ਼ਬਦ ਹਿਰਦੇ 'ਚ ਵਸਾ। ਇਹ ਸ਼ਬਦ ਹੈ, ਇਹ ਵਾਹਿਗੁਰੂ ਗੁਰੂ ਮੰਤਰ ਹੈ, ਇਹਨੂੰ ਹਿਰਦੇ 'ਚ ਵਸਾ, ਕਿਉਂਕਿ ਇਹਦੇ ਤੋਂ ਸੰਸਾਰ ਦੀ ਉਤਪਤੀ ਹੋਈ ਹੈ। ਜਿੰਨਾ ਚਿਰ ਕੋਈ ਮਨੁੱਖ ਸ਼ਬਦ ਦੇ ਨਾਲ ਜੁੜਦਾ ਨਹੀਂ, ਨਾ ਉਹਦੇ ਕੋਲ ਸਾਧ ਸੰਗਤ ਜੀ ਕੋਈ ਚੰਗਾ ਕਰਮ ਹੋਣਾ ਹੈ ਤੇ ਨਾ ਕਲਯੁਗ ਨੇ ਕਰਨ ਦੇਣਾ ਹੈ। ਜਿੰਨਾ ਚਿਰ ਸ਼ਬਦ ਹਿਰਦੇ 'ਚ ਨਹੀਂ ਵੱਸਦਾ, ਓਨਾ ਚਿਰ ਸੇਵਾ ਵੀ ਨਹੀਂ ਹੋਣੀ। ਬਾਣੀ ਜ਼ਰੂਰੀ ਹੈ, ਫਿਰ ਉਸ ਤੋਂ ਬਾਅਦ ਸੇਵਾ ਆਪਣੇ ਆਪ ਚੱਲ ਕੇ ਆਉਂਦੀ ਹੈ। ਤੇ ਜਿਹੜਾ ਮਨੁੱਖ ਸੇਵਾ ਕਰਨ ਲੱਗ ਜਾਂਦਾ ਹੈ ਨਾ, ਉਹਨੂੰ ਦੁਨਿਆਵੀ ਆਨੰਦ ਭੁੱਲ ਜਾਂਦੇ ਨੇ। ਹੋ ਸਕਦਾ ਪਹਿਲਾਂ ਦੁਨਿਆਵੀ ਰਸਾਂ ਕਸਾਂ ਦੇ ਵਿੱਚ ਬੜਾ ਮਨ ਲੱਗਦਾ ਹੋਵੇ, ਪਰ ਜਿਹੜਾ ਸੇਵਾ ਵਾਲੇ ਪਾਸੇ ਲੱਗ ਜਾਂਦਾ ਨਾ, ਮੈਂ ਕਿਸੇ ਦੀ ਮਦਦ ਕਰਨੀ ਹੈ, ਮੈਂ ਸੇਵਾ ਕਰਨੀ ਹੈ, ਮੈਂ ਦਸਵੰਧ ਭੇਜਣਾ, ਸਾਧ ਸੰਗਤ ਜੀ ਕੋਈ ਸੇਵਾ ਕਰਕੇ ਦੇਖ ਲਿਆ, ਐਸਾ ਆਨੰਦ ਆਏਗਾ ਜਦੋਂ ਕਿਸੇ ਗਰੀਬ ਨੂੰ, ਦੁਖੀ ਨੂੰ, ਦਰਦੀ ਨੂੰ ਸਾਧ ਸੰਗਤ ਜੀ ਕੋਈ ਸਹਾਰਾ ਦੇ ਦੇ ਤੇ ਉਹ ਕਿੰਨੀਆਂ ਅਸੀਸਾਂ ਦਿੰਦਾ ਏ। ਕਿਉਂਕਿ ਜਿਹੜਾ ਕਾਰਜ ਸਾਧ ਸੰਗਤ ਜੀ ਕਈ ਵਾਰੀ ਦਵਾਈਆਂ ਦੇ ਨਾਲ ਰੋਗ ਠੀਕ ਨਹੀਂ ਹੁੰਦੇ। ਸਿਆਣੇ ਕਹਿੰਦੇ ਨੇ ਵੀ ਜਿਹੜਾ ਰੋਗ ਦਵਾ ਦੇ ਨਾਲ ਠੀਕ ਨਹੀਂ ਹੁੰਦਾ, ਕਈ ਵਾਰੀ ਦੁਆ ਦੇ ਨਾਲ ਠੀਕ ਹੋ ਜਾਂਦਾ ਹੈ। ਕਿਸੇ ਦੀ ਦੁਆ ਲੈਣੀ। ਹੁਣ ਸਾਧ ਸੰਗਤ ਜੀ ਸਾਨੂੰ ਵਿਚਰਨ ਦਾ ਮੌਕਾ ਮਿਲਦਾ ਹੈ, ਥਾਂ ਥਾਂ ਜਗ੍ਹਾ ਜਗ੍ਹਾ ਜਾਈਦਾ ਹੈ ਤੇ ਦੇਖੀਦਾ ਹੈ ਕਿ ਅਸੀਂ ਚੰਗੇ ਭਲੇ ਖਾ ਰਹੇ ਹਾਂ, ਪੀ ਰਹੇ ਹਾਂ, ਕੋਠੀ ਥੱਲੇ ਕੋਠੀਆਂ 'ਚ ਸੁੱਤੇ ਹਾਂ, ਏਸੀ ਲੱਗੇ ਨੇ, ਹੀਟਰ ਲੱਗੇ ਨੇ, ਸਾਰੀਆਂ ਸੁੱਖ ਸੁਵਿਧਾਵਾਂ ਸਾਡੇ ਕੋਲ ਨੇ। ਤੇ ਲੋਕਾਂ ਦੇ ਘਰਾਂ 'ਚ ਜਾ ਕੇ ਜਦੋਂ ਦੇਖੀਦਾ ਏ, ਅੱਠ ਅੱਠ ਪਰਿਵਾਰ ਦੇ ਮੈਂਬਰ ਇੱਕ ਕਮਰੇ ਦੇ ਵਿੱਚ, ਉੱਥੇ ਖਾਣਾ ਤਿਆਰ ਕਰਨਾ, ਉੱਥੇ ਛਕਣਾ ਤੇ ਉੱਥੇ ਸੌਣਾ, ਉਹ ਵੀ ਕੱਚਾ, ਨਾ ਥੱਲੇ ਫਰਸ਼ ਨਾ ਉੱਪਰ ਲੈਂਟਰ ਪੱਕਾ, ਬਾਲੇ ਪਏ। ਤੇ ਸਾਧ ਸੰਗਤ ਜੀ ਖੇਡ ਇਹ ਹੈ ਕਿ ਭਾਈ ਕਿਸੇ ਦੁਖੀ ਦੇ ਨਾਲ ਖੜ੍ਹਨਾ ਸ਼ੁਰੂ ਕਰੋ।
ਜੇ ਮਹਾਰਾਜ ਦੀ ਖੁਸ਼ੀ ਚਾਹੁੰਦੇ ਆ, ਬੜਾ ਆਨੰਦ ਮਿਲ ਜਾਏ, ਅਸਲ ਆਨੰਦ ਇਹਦੇ ਵਿੱਚ ਮਿਲੇਗਾ। ਕਈਆਂ ਨੂੰ ਲੱਗਦਾ ਏ ਭਾਈ ਜੇ ਮੈਂ ਫਲਾਣੀ ਗੱਡੀ ਲੈ ਲਈ ਮੈਂ ਬੜਾ ਸੁਖੀ ਹੋ ਜਾਊਂਗਾ, ਕਿਸੇ ਨੂੰ ਲੱਗਦਾ ਹੈ ਮੈਂ ਵੱਡੀ ਕੋਠੀ ਲੈ ਲਈ ਤਾਂ ਸੁਖੀ ਹੋ ਜਾਊਂਗਾ। ਪਰ ਪਾਤਸ਼ਾਹ ਕਹਿੰਦੇ ਅਸਲ ਸੁੱਖ ਜੇ ਤੈਨੂੰ ਮਿਲਣਾ ਹੈ ਨਾ, ਇੱਕ ਤੇ ਬਾਣੀ ਦੇ ਵਿੱਚੋਂ ਮਿਲਣਾ, ਉਹ ਤੇ ਸਾਰਿਆਂ ਨੂੰ ਪਤਾ ਹੈ। ਆਨੰਦ ਚਾਹੁੰਦਾ ਹੈ, ਸੁੱਖ ਚਾਹੁੰਦਾ ਹੈ, ਕਿਸੇ ਗਰੀਬ ਦੇ ਨਾਲ ਖੜ੍ਹ ਕੇ ਦੇਖ, ਕਿਸੇ ਗਰੀਬੜੇ ਦੀ ਬਾਂਹ ਫੜ। ਅਸੀਂ ਕੋਈ ਨਹੀਂ ਹੁੰਦੇ ਕਿਸੇ ਦੀ ਮਦਦ ਕਰਨ ਵਾਲੇ, ਇਹ ਤੇ ਪਾਤਸ਼ਾਹ ਅੱਗੇ ਤਰਸ ਕਰ ਦਿੰਦੇ ਨੇ ਵੀ ਸਾਨੂੰ ਇੰਨੇ ਜੋਗਾ ਬਣਾ ਦੇਣ। ਕਦੀ ਮਦਦ ਕਰਿਆ ਕਰੋ। ਦੇਖੋ ਕਈ ਵਾਰੀ ਹੁੰਦਾ ਨਾ ਸਾਡੇ ਕੋਲ ਥੋੜ੍ਹਾ ਏ, ਨਹੀਂ ਬਹੁਤੀ ਮਦਦ ਕਰ ਸਕਦੇ, ਉਸ ਥੋੜ੍ਹੇ ਦੇ ਨਾਲ ਵੀ ਮਦਦ ਕਰਨੀ ਸ਼ੁਰੂ ਕਰ ਦਿਓ, ਪਾਤਸ਼ਾਹ ਤੁਹਾਨੂੰ ਐਡੇ ਵੱਡੇ ਕਰ ਦੇਣਗੇ ਵੀ ਤੁਸੀਂ ਦੂਸਰਿਆਂ ਦੀ ਮਦਦ ਕਰ ਸਕਦੇ ਆ। ਪਰ ਪਹਿਲਾਂ ਤੁਰਨਾ ਪਵੇਗਾ। ਹੁਣ ਜਿਹੜਾ ਕਹਿੰਦਾ ਮੈਂ ਤੁਰਨਾ ਹੀ ਨਹੀਂ, ਪਹਿਲਾਂ ਮੈਨੂੰ ਦਿਓ ਫਿਰ ਮੈਂ ਵੰਡਾਂ, ਪਹਿਲਾਂ ਮੈਨੂੰ ਤੁਸੀਂ ਮਾਇਆ ਦੇ ਦਿਓ ਫਿਰ ਮੈਂ ਸੇਵਾ ਕਰਾਂ, ਐਦਾਂ ਨਹੀਂ ਹੁੰਦਾ। ਪਹਿਲਾਂ ਇਸ ਰਸਤੇ ਤੇ ਇਸ ਮਾਰਗ ਤੇ ਤੁਰਨਾ ਪਵੇਗਾ ਤੇ ਫਿਰ ਮਾਲਕ ਨੇ ਕਿਰਪਾ ਵਰਤਾ ਦੇਣੀ ਹੈ। ਫਿਰ ਆਪਣੇ ਆਪ ਸੁੱਤੇ ਸਿੱਧ। ਸਾਧ ਸੰਗਤ ਜੀ, ਇਸ ਮਾਨੋ ਇਹ ਉਸ ਮਾਲਕ ਦੇ ਦਰਬਾਰੋਂ, ਦਰੋਂ, ਘਰੋਂ ਖਜ਼ਾਨੇ ਮਾਲਕ ਭੇਜਦਾ ਏ ਤੇ ਫਿਰ ਸੇਵਾਵਾਂ ਕਰਦੇ ਰਹੋਗੇ ਤੇ ਆਨੰਦ ਮਾਣਦੇ ਰਹੋਗੇ। ਗਰੀਬ ਗੁਰਬੇ ਦਾ ਭਲਾ ਹੋਏਗਾ, ਲੋੜਵੰਦਾਂ ਦੀ ਮਦਦ ਪੂਰੀ ਹੋਏਗੀ। ਇਹ ਗੁਰੂ ਨਾਨਕ ਦਾ ਘਰ ਹੈ ਭਾਈ, ਇੱਥੇ ਕੋਈ ਘਾਟਾ ਨਹੀਂ। ਘਾਟਾ ਸਾਡੇ ਵਰਗਿਆਂ ਦੇ ਘਰਾਂ 'ਚ ਹੈ ਜਿਹੜੇ ਮਾਇਆ ਤੱਕ ਸੀਮਤ ਨੇ, ਜਿਨ੍ਹਾਂ ਨੇ ਮਾਇਆ ਜੋੜਨੀ ਹੈ। ਪਰ ਜਿਨ੍ਹਾਂ ਨੇ ਮਾਇਆ ਵਰਤਾਉਣੀ ਹੈ, ਗੁਰੂ ਨਾਨਕ ਪਾਤਸ਼ਾਹ ਵਰਤਾਉਂਦੇ ਨੇ ਖੁੱਲ੍ਹੇ ਗੱਫੇ। ਪਰ ਪਹਿਲਾਂ ਭਾਵਨਾ ਦੇ ਨਾਲ ਤੁਰੀਏ ਤੇ ਸਹੀ, ਤੁਰਨਾ ਪਵੇਗਾ। ਸਾਧ ਸੰਗਤ ਜੀ, ਹੁਣ ਦੇਖੋ ਇਹ ਸੇਵਾ ਜਿਹੜੀ ਹੈ ਨਾ, ਇਹ ਇੱਕ ਗੁਰੂ ਨਾਨਕ ਪਾਤਸ਼ਾਹ ਦੀ ਦਾਤ ਹੈ। ਜਿਹਨੂੰ ਸੇਵਾ ਮਿਲ ਗਈ ਸਮਝ ਲਓ ਗੁਰੂ ਨਾਨਕ ਪਾਤਸ਼ਾਹ ਮਿਲ ਗਏ। ਸੇਵਾ ਕਰਕੇ ਕੋਈ ਵੀ ਫਲ ਤੁਹਾਨੂੰ ਚਾਹੀਦਾ ਹੈ ਨਾ, ਸੇਵਾ ਕਰਕੇ ਉਹ ਫਲ ਬੜੀ ਜਲਦੀ ਮਿਲ ਜਾਂਦਾ ਜੀ। ਦੇਖੋ ਕਿਸੇ ਨੂੰ ਧਨ ਚਾਹੀਦਾ ਹੈ ਨਾ, ਤੁਹਾਡੇ ਕੋਲ ਜਿੰਨੀ ਵੀ ਮਾਇਆ ਨਾ, ਉਹਦਾ ਦਸਵਾਂ ਹਿੱਸਾ ਕੱਢ ਲਿਆ ਕਰੋ। ਜਿੰਨੀ ਵੀ ਮਾਇਆ, ਮੰਨ ਲਓ ਤੁਹਾਡੇ ਕੋਲ 10 ਰੁਪਏ ਆ, 10 ਦਾ ਦਸਵਾਂ ਹਿੱਸਾ 1 ਰੁਪਈਆ, 1 ਰੁਪਈਆ ਕੱਢ ਦਿਆ ਕਰੋ ਕਿ ਇਹ ਕਿਸੇ ਲੋੜਵੰਦ ਨੂੰ ਦੇ ਦਾਂ, ਗੁਰੂ ਘਰ ਭੇਟਾ ਕਰਦਾਂ, ਸੇਵਾ ਕਰਦਾਂ। ਜਿਹੜਾ ਦੂਸਰਿਆਂ ਦਾ ਦੁੱਖ ਵੰਡਾਉਣ ਲੱਗ ਜਾਂਦਾ ਹੈ ਨਾ, ਦੂਸਰਿਆਂ ਦਾ ਦੁੱਖ ਸਮਝ ਕੇ ਉਹਨੂੰ ਸਰੀਰ ਤੇ ਹੰਢਾ ਕੇ, ਸਾਧ ਸੰਗਤ ਜੀ ਇੱਦਾਂ ਸਮਝ ਲੈਣਾ ਕਿ ਇਹ ਦੁੱਖ ਮੇਰਾ ਹੀ ਹੈ, ਇਹ ਮੇਰੀ ਧੀ ਦਾ ਵਿਆਹ ਹੈ। ਇੱਦਾਂ ਦੁੱਖ ਵੰਡਾ ਕੇ ਕੋਈ ਕਿਸੇ ਦੀ ਮਦਦ ਕਰਨੀ ਸ਼ੁਰੂ ਕਰ ਦੇ, ਗੁਰੂ ਨਾਨਕ ਪਾਤਸ਼ਾਹ ਇੰਨੇ ਖੁਸ਼ ਹੁੰਦੇ ਨੇ ਕਿ ਸਾਧ ਸੰਗਤ ਜੀ ਬਖਸ਼ਿਸ਼ਾਂ ਵਰਤਾ ਦਿੰਦੇ ਨੇ, ਬਰਕਤਾਂ ਵਰਤਾ ਦਿੰਦੇ ਨੇ ਤੇ ਸਾਧ ਸੰਗਤ ਜੀ ਮਾਲੋ ਮਾਲ ਕਰ ਦਿੰਦੇ ਨੇ, ਦੁਨਿਆਵੀ ਤੌਰ ਤੇ ਵੀ ਤੇ ਰੂਹਾਨੀ ਤੌਰ ਤੇ ਵੀ। ਇੱਕ ਨਹੀਂ ਅਣਗਿਣਤ ਐਸੀ ਸੰਗਤ ਦੀਆਂ ਹੱਡ ਬੀਤੀਆਂ ਨੇ, ਸੰਗਤ ਦੇ ਐਕਸਪੀਰੀਅੰਸਿਸ ਨੇ। ਚਲੋ ਇਹ ਸੰਗਤ ਦੀਆਂ ਹੱਡ ਬੀਤੀਆਂ ਤੇ ਉਹ ਤੁਹਾਡੇ ਨਾਲ ਸਾਂਝੀਆਂ ਕਰੀ ਨੇ, ਸੰਗਤ ਕਹਿੰਦੀ ਕਿ ਦੱਸ ਦਿਓ। ਕੁਝ ਹੱਡ ਬੀਤੀਆਂ ਬਹੁਤ ਜ਼ਿਆਦਾ ਸਾਧ ਸੰਗਤ ਜੀ ਲੂੰ ਕੰਡੇ ਖੜ੍ਹੇ ਕਰਨ ਵਾਲੀਆਂ ਨੇ, ਉਹ ਸੰਗਤ ਫਿਰ ਅਜੇ ਰੋਕ ਦਿੰਦੀ ਵੀ ਅਜੇ ਤੁਸੀਂ ਇਹ ਨਾ ਸਾਂਝੀ ਕਰਿਓ।
ਪਰ ਉਹ ਦਾਸ ਕਿਵੇਂ ਕੰਟਰੋਲ ਕਰਦਾ, ਦਾਸ ਨੂੰ ਪਤਾ ਹੈ। ਪਰ ਸਾਧ ਸੰਗਤ ਜੀ, ਇਹ ਹੱਡ ਬੀਤੀਆਂ ਸਾਡੀਆਂ ਵੀ ਹੋ ਸਕਦੀਆਂ ਨੇ, ਪਰ ਜੇ ਬਾਣੀ ਪੜ੍ਹਾਂਗੇ, ਭਰੋਸੇ ਦੇ ਨਾਲ ਸੇਵਾ ਕਰਾਂਗੇ। ਸੇਵਾ ਕਰਿਆ ਕਰੋ ਜ਼ਰੂਰ, ਸੇਵਾ ਤੋਂ ਬਿਨਾਂ ਨਹੀਂ ਜੇ ਕੁਛ ਵੀ ਹਾਸਲ ਹੋ ਸਕਦਾ। ਕੱਲੀ ਬਾਣੀ ਅਸਰ ਨਹੀਂ ਕਰਦੀ। ਬਾਣੀ ਦੇ ਨਾਲ ਜਿਵੇਂ ਦਵਾਈ ਖਾਣ ਦੇ, ਦਵਾਈ ਕੱਲੀ ਨਹੀਂ ਪਚਦੀ, ਨਾਲ ਪਾਣੀ ਪੀਣਾ ਪੈਂਦਾ ਹੈ। ਇਸੇ ਤਰ੍ਹਾਂ ਸਮਝ ਲਓ ਦਵਾਈ ਤੇ ਪਾਣੀ ਦਾ ਸੁਮੇਲ, ਇਸੇ ਤਰ੍ਹਾਂ ਸੇਵਾ ਤੇ ਬਾਣੀ ਦਾ ਸੁਮੇਲ ਜੀ। ਸੇਵਾ ਤੇ ਬਾਣੀ ਇਕੱਠੀ ਹੀ ਸਾਡੇ ਦੁੱਖ ਦਰਦ ਕੱਟ ਸਕਦੀ ਹੈ। ਸੇਵਾ ਜ਼ਰੂਰ ਕਰਿਆ ਕਰੋ ਭਾਈ, ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਦੇ ਨੇ। ਸਾਧ ਸੰਗਤ ਜੀ, ਹੁਣ ਬੇਨਤੀ ਤੁਹਾਡੇ ਚਰਨਾਂ ਦੇ ਵਿੱਚ ਵੀ ਆਪ ਜੀ ਨੂੰ ਪਤਾ ਹੈ ਕਿ ਆਉਣ ਵਾਲੀ 2 ਦਸੰਬਰ ਨੂੰ ਥੋੜ੍ਹਾ ਸਮਾਂ ਰਹਿ ਗਿਆ, 10-15 ਦਿਨ ਰਹਿ ਗਏ ਆ। ਇਸ ਕਰਕੇ ਬਾਰ-ਬਾਰ ਬੇਨਤੀਆਂ ਕਰ ਰਹੇ ਹਾਂ ਕਿ ਵੱਡਾ ਕਾਰਜ ਹੈ, 20 ਦੇ ਕਰੀਬ ਬੱਚੀਆਂ ਦੇ ਆਨੰਦ ਕਾਰਜ ਹੋਣੇ ਨੇ। ਹੁਣ A to Z ਜਿੰਨਾ ਵੀ ਖਰਚਾ ਵਿਆਹ ਦੇ ਵਿੱਚ ਹੁੰਦਾ, ਤੁਸੀਂ ਆਪਣੇ ਕਿਸੇ ਬੱਚੇ ਦਾ, ਕਿਸੇ ਧੀ ਦਾ ਆਨੰਦ ਕਾਰਜ ਕਰਿਆ ਹੋਏਗਾ, ਤੁਸੀਂ ਦੇਖ ਲਿਓ। ਚਲੋ ਓਨਾ ਨਹੀਂ, ਅਸੀਂ 10-20 ਲੱਖ ਕਰਦੇ ਹਾਂ, ਤੁਸੀਂ ਲਾ ਕੇ ਚੱਲੋ ਵੀ ਘੱਟੋ ਘੱਟ ਇੱਕ ਬੱਚੀ ਦੇ ਵਿਆਹ ਤੇ ਲੱਖ ਰੁਪਏ ਦਾ ਖਰਚਾ ਹੋ ਜਾਂਦਾ ਜੀ, 1 ਲੱਖ ਰੁਪਏ ਦਾ। ਹੁਣ ਉਹਦੇ ਵਿੱਚ ਬੱਚੀਆਂ ਨੇ ਜਿਹੜੇ ਆਨੰਦ ਕਾਰਜਾਂ ਤੇ ਸੂਟ ਪਾਉਣੇ ਨੇ, ਉਹ ਵੀ ਸਾਧ ਸੰਗਤ ਜੀ ਸਥਾਨ ਵੱਲੋਂ ਆਪ ਸਭ ਸੰਗਤਾਂ ਨੇ ਦੇਣੇ ਨੇ। ਚੂੜਾ ਜਿਹੜਾ ਧੀਆਂ ਨੇ ਪਾਉਣਾ ਆ, ਉਹ ਵੀ ਆਪ ਸਭ ਸੰਗਤਾਂ ਨੇ ਦੇਣਾ। ਸਾਧ ਸੰਗਤ ਜੀ, ਹੋਰ ਜਿੰਨੀਆਂ ਸੇਵਾਵਾਂ ਨੇ, ਜਿਵੇਂ ਲੋੜ ਵਰਤੋਂ ਵਾਲਾ ਸਮਾਨ, ਘਰ ਵਰਤੋਂ ਵਾਲਾ ਸਮਾਨ, ਜਿਵੇਂ ਬੈੱਡ ਹੋਏ, ਪੇਟੀਆਂ ਹੋਈਆਂ, ਉਹ ਵੀ ਆਪ ਸਭ ਸੰਗਤਾਂ ਨੇ ਦੇਣੀਆਂ ਨੇ। ਹੁਣ ਧੀਆਂ ਨੂੰ ਅਸੀਂ ਆਪਣਿਆਂ ਨੂੰ ਕਿੰਨੇ ਕਿੰਨੇ ਸੂਟ ਦਿੰਦੇ ਹਾਂ, ਉਹ ਧੀਆਂ ਨੂੰ 11 11 ਇੱਕ ਨੂੰ ਸੂਟ ਦੇਣੇ ਆ, ਤੇ ਉਹ ਆਪ ਸਭ ਸੰਗਤਾਂ ਨੇ ਦੇਣੇ ਆ। ਤੇ ਆਪ ਸਭ ਸੰਗਤਾਂ ਜ਼ਰੂਰ ਅੱਗੇ ਆਓ ਤੇ ਉਹਨਾਂ ਭੈਣਾਂ ਦੀ ਜ਼ਰੂਰ ਸਹਾਇਤਾ ਕਰੀਏ, ਧੀਆਂ ਦੀ ਸਹਾਇਤਾ ਕਰੀਏ, ਕਿਉਂਕਿ ਹੁਣ ਘਰ ਜਾ ਕੇ ਉਹਨਾਂ ਧੀਆਂ ਦੇ ਵੈਰੀਫਾਈ ਕੀਤਾ ਹੈ। ਸਾਧ ਸੰਗਤ ਜੀ, ਇੱਕ ਘਰ ਦੇ ਵਿੱਚ ਸੱਤ ਸੱਤ ਜਾਣੇ, ਇੱਕ ਇੱਕ ਕਮਰੇ ਦੇ ਵਿੱਚ ਸੱਤ ਸੱਤ ਜਾਣੇ ਰਹਿਣ ਵਾਲੇ, ਉੱਥੇ ਕਿਚਨ, ਉੱਥੇ ਸਭ ਕੁਛ। ਤੇ ਸਾਧ ਸੰਗਤ ਜੀ, ਘਰ ਵਿਆਹ ਰੱਖਿਆ ਏ, ਪਰ ਕੁਛ ਵੀ ਨਹੀਂ, ਰਿਸ਼ਤੇਦਾਰ ਕਿੱਥੇ ਬਹਾਉਣੇ ਆ, ਕੋਈ ਪਤਾ ਨਹੀਂ। ਸੋ ਇਸ ਕਰਕੇ ਆਪ ਸਭ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਭਾਈ ਇੱਕ ਇੱਕ ਸੇਵਾ ਵੀ ਕੋਈ ਲੈ ਲੇ ਸਾਡੇ ਵਾਸਤੇ। ਤੁਸੀਂ ਸਮਝ ਲਓ ਕਿ ਤੁਹਾਡੀ ਧੀ ਦਾ ਹੀ ਵਿਆਹ ਹੈ। ਤੇ ਹੁਣ ਸੂਟ ਦੇਣੇ ਨੇ, ਚੂੜਾ ਦੇਣਾ ਹੈ ਧੀਆਂ ਨੂੰ, ਤੇ ਧੀਆਂ ਨੂੰ ਸਮਾਨ ਜਿਹੜਾ ਦੇਣਾ ਉਹ ਬਣਨਾ ਹੈ। ਕੋਈ ਬੈੱਡਾਂ ਦੀ ਸੇਵਾ ਲੈ ਲੇ, ਕੋਈ ਪੇਟੀਆਂ ਦੀ ਲੈ ਲੇ, ਕੋਈ ਕੁਰਸੀਆਂ ਜੋ ਚੇਅਰਸ ਦੇਣੀਆਂ ਉਹਨਾਂ ਦੀ ਸੇਵਾ ਲੈ ਲੇ, ਕੋਈ ਮਠਿਆਈਆਂ ਦੀ ਸੇਵਾ ਲੈ ਲੇ, ਕੋਈ ਕੋਲਡ ਡਰਿੰਕਸ ਦੀ ਸੇਵਾ, ਕੋਈ ਆਈਸਕ੍ਰੀਮ, ਕੋਈ ਸਬਜ਼ੀਆਂ, ਕੋਈ ਹਲਵਾਈ ਦੀ, ਬੜੀਆਂ ਸੇਵਾਵਾਂ ਨੇ ਲੈਣ ਵਾਲੀਆਂ। ਪਰ ਦਾਸ ਬਾਰ-ਬਾਰ ਬੇਨਤੀਆਂ ਕਰਦਾ ਹੈ, ਹੁਣ ਜਾਂ ਤੇ ਸਮਝ ਨਹੀਂ ਆਉਂਦੀ ਜਾਂ ਫਿਰ ਗੁਰੂ ਨਾਨਕ ਪਾਤਸ਼ਾਹ ਅਜੇ ਸੇਵਾ ਲੈਣਾ ਹੀ ਨਹੀਂ ਚਾਹੁੰਦੇ ਕਿਸੇ ਕੋਲੋਂ। ਸਾਧ ਸੰਗਤ ਜੀ, ਦਾਸ ਆਪਣੇ ਲਈ ਕਦੇ ਵੀ ਕੁਛ ਨਹੀਂ ਜੇ ਮੰਗਦਾ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਜੋ ਦੇਣਾ ਹੈ ਮੇਰੇ ਕਰਮਾਂ ਦਾ, ਉਹ ਪਾਤਸ਼ਾਹ ਨੇ ਦੇ ਹੀ ਦੇਣਾ ਹੈ।
ਦਾਸ ਉਹਨਾਂ ਧੀਆਂ ਵਾਸਤੇ ਮੰਗ ਰਿਹਾ ਏ, ਕਿਉਂਕਿ ਤੁਹਾਨੂੰ ਪਤਾ ਹੈ ਕਿ ਹੜ੍ਹ ਆਏ ਸੀ, ਹੜ੍ਹਾਂ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਹੁਣ ਕਈਆਂ ਕੋਲ ਤੇ ਘਰ ਵੀ ਨਹੀਂ, ਆਪਣੇ ਨਾਨਕੇ ਰਹਿ ਰਹੀਆਂ ਨੇ ਧੀਆਂ। ਸੋ ਉਹਨਾਂ ਬੱਚਿਆਂ ਦੀ ਜ਼ਰੂਰ ਬਾਂਹ ਫੜੀਏ, ਜ਼ਰੂਰ ਲੋੜ ਹੈ, ਕਿਉਂਕਿ ਇਹ ਵੱਡੇ ਕਾਰਜ ਨੇ, 21 ਦੇ ਕਰੀਬ ਹੈ, ਤੁਸੀਂ ਹਿਸਾਬ ਲਾ ਲਓ ਵੀ ਕਿੰਨਾ ਖਰਚਾ ਹੋਣਾ ਹੈ। ਹੁਣ ਇਹ ਇਕੱਲਾ ਮੈਂ ਨਹੀਂ ਕਰ ਸਕਦਾ, ਮੇਰੀ ਡਿਊਟੀ ਜੋ ਪਾਤਸ਼ਾਹ ਨੇ ਲਾਈ ਹੈ, ਇੱਕ ਸਮਝ ਲਓ ਕੋਆਰਡੀਨੇਟਰ ਬਣਾਇਆ ਹੈ ਕਿ ਆਪ ਜੀ ਦੀ ਭੇਜੀ ਸੇਵਾ ਨੂੰ ਕਿੱਥੇ ਕਿੱਥੇ ਕਿਵੇਂ ਕਿਵੇਂ ਵਰਤਣਾ ਹੈ, ਉਹਦੀ ਡਿਊਟੀ ਮੇਰੀ ਲਾਈ ਹੈ, ਸੇਵਾ ਸਾਰੀ ਤੁਸੀਂ ਕਰ ਰਹੇ ਹੋ। ਸੋ ਸੰਗਤ ਰੂਪ ਦੇ ਵਿੱਚ ਜਿਹੜੀ ਸੰਗਤ ਸੇਵਾ ਕਰੇਗੀ, ਉਹਦੀ ਸੰਗਤ ਰੂਪ ਦੇ ਵਿੱਚ ਸਾਧ ਸੰਗਤ ਜੀ ਅਰਦਾਸ ਹੋਏਗੀ। ਸੋ ਦਾਸ ਦੱਸਦਾ, ਪਿਛਲੇ ਸਾਲ ਵਿਆਹ ਹੋਏ ਸੀ, 2 ਦਸੰਬਰ ਨੂੰ ਹੋਏ ਸੀ, ਲਾਈਵ ਪ੍ਰੋਗਰਾਮ ਆਇਆ ਸੀ, ਆਪ ਜੀ ਜ਼ਰੂਰ ਦਰਸ਼ਨ ਕਰਿਓ, YouTube channel ਤੇ ਜਾ ਕੇ ਲਾਈਵ ਆਇਆ ਸੀ, ਉਹਦੇ 'ਚ ਸੰਗਤ ਦੀਆਂ ਅਰਦਾਸਾਂ ਹੋਈਆਂ ਸੀ। ਇੱਕ ਭੈਣ ਸੀ, ਉਹ ਭੈਣ ਨੇ ਸੇਵਾ ਲਈ ਸੀ, ਜੋ ਧੀਆਂ ਨੂੰ ਸੂਟ ਦਿੱਤੇ ਸੀ ਉਹਨਾਂ ਦੀ ਸੇਵਾ ਲਈ ਸੀ। ਉਦੋਂ I think 11-12 ਵਿਆਹ ਸੀ ਤੇ ਉਹਨਾਂ ਸਾਰਿਆਂ ਦੇ ਸੂਟ ਉਹ ਭੈਣ ਨੇ ਆਪਣੀ ਮਰਜ਼ੀ ਨਾਲ 6-6, 7-7 ਹਜ਼ਾਰ ਦੇ ਸੂਟ ਸੀ ਜਿਹੜੇ ਉਹ ਮਤਲਬ ਭੈਣ ਨੇ ਦਿੱਤੇ ਸੀ, ਭੇਟਾ ਕੀਤੇ ਸੀ ਤੇ ਅਰਦਾਸ ਉਸ ਭੈਣ ਨੇ ਕਰਾਈ ਸੀ। ਉਹ ਭੈਣ ਦੇ ਬੱਚਾ ਨਹੀਂ ਸੀ, ਭੈਣ ਦੇ ਬੱਚਾ ਨਹੀਂ ਸੀ ਤੇ ਉਹ ਸੰਗਤ ਰੂਪ ਦੇ ਵਿੱਚ ਅਰਦਾਸ ਹੋਈ ਸੀ ਤੇ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਹੋਈ ਤੇ ਸਾਲ ਦੇ ਵਿੱਚ ਵਿੱਚ ਹੀ ਉਹ ਭੈਣ ਦੇ ਘਰ ਬੱਚਾ ਹੋਇਆ। ਹੁਣ ਇਹ ਮੈਂ ਅਰਦਾਸ ਕੀਤੀ ਨਹੀਂ, ਜਦੋਂ ਸੰਗਤ ਰੂਪ ਦੇ ਵਿੱਚ ਅਰਦਾਸ ਹੁੰਦੀ ਹੈ ਨਾ ਸੰਗਤ ਜੀ, ਸੰਗਤ ਰੂਪ ਦੇ ਵਿੱਚ ਜਿੱਥੇ ਇੰਨੇ ਗਰੀਬ ਲੋੜਵੰਦ ਪਰਿਵਾਰ ਖੜ੍ਹੇ ਹੋਣ ਤੇ ਸਾਧ ਸੰਗਤ ਜੀ, ਜਦੋਂ ਕੋਈ ਗਰੀਬ ਅਰਦਾਸ ਕਰਦਾ ਨਾ, ਜ਼ਰੂਰ ਗੁਰੂ ਨਾਨਕ ਦੇ ਘਰ ਤੇ ਪ੍ਰਵਾਨ ਹੁੰਦੀ ਜੀ। ਅਸੀਂ ਅਮੀਰ ਹਾਂ ਕਿਉਂਕਿ ਅਸੀਂ ਆਪਣੇ ਆਪ ਨੂੰ ਗਰੀਬ ਮੰਨਦੇ ਹੀ ਨਹੀਂ। ਅਸੀਂ ਚਾਹੇ ਅਸੀਂ ਕੌਡੀਆਂ ਦੇ ਹਾਂ, ਕੱਖ ਦੇ ਹਾਂ, ਪਰ ਅਸੀਂ ਆਪਣੇ ਆਪ ਨੂੰ ਫਿਰ ਵੀ ਗਰੀਬ ਨਹੀਂ ਮੰਨਦੇ। ਪਰ ਜਦੋਂ ਸੰਗਤ ਰੂਪ ਦੇ, ਕਿਉਂਕਿ ਸੰਗਤ ਦੇ ਵਿੱਚ ਪਰਮਾਤਮਾ ਵਸਦਾ ਜੇ, ਕਿਤੇ ਹੋਰ ਨਹੀਂ ਵਸਦਾ। ਜਿੱਥੇ ਸੰਗਤ ਹੈ, ਨਾਮ ਹੈ, ਉਸ ਮਾਲਕ ਦੀ ਬੜੀ ਉੱਥੇ ਪਰਮਾਤਮਾ ਵਸਦਾ ਹੈ। ਤੇ ਉਹ ਕਿਰਪਾ ਵਰਤੀ ਤੇ ਉਸ ਭੈਣ ਦੇ ਘਰ ਬੱਚਾ ਹੋਇਆ। ਸੋ ਉਹ ਭੈਣ ਨੇ ਅਖੰਡ ਪਾਠ ਸਾਹਿਬ ਵੀ ਕਰਾਉਣਾ ਹੈ। ਸੋ ਸਾਧ ਸੰਗਤ ਜੀ, ਜ਼ਰੂਰ ਬੇਨਤੀਆਂ ਨੂੰ ਪ੍ਰਵਾਨ ਕਰਿਆ ਕਰੋ। ਗੁਰੂ ਨਾਨਕ ਪਾਤਸ਼ਾਹ ਜ਼ਰੂਰ ਕਿਰਪਾ ਕਰਦੇ ਨੇ ਤੇ ਅੰਗ ਸੰਗ ਹੋ ਕੇ ਵਰਤਦੇ ਨੇ। ਜ਼ਰੂਰ ਸੇਵਾਵਾਂ ਦੇ ਵਿੱਚ ਹਿੱਸਾ ਪਾਇਓ। ਦਾਸ ਨੇ WhatsApp number ਦਿੱਤਾ ਹੋਇਆ ਹੈ ਤੇ 8427961221 ਇਹ ਦਾਸ ਦਾ ਨੰਬਰ ਹੈ। ਹੁਣ ਕਾਲਸ ਨਹੀਂ ਚੁੱਕ ਸਕਦਾ, ਉਹ ਜ਼ਰੂਰ ਦੱਸਾਂਗੇ ਵੀ ਕਿਉਂ ਕਾਲਸ ਚੁੱਕਣੀਆਂ ਬੰਦ ਕੀਤੀਆਂ ਨੇ, ਕਿਉਂ ਘੱਟ ਕੀਤੀਆਂ ਨੇ। ਪਰ WhatsApp number ਤੇ ਤੁਸੀਂ ਸੰਪਰਕ ਕਰ ਲਿਓ, ਮੈਸੇਜ ਕਰ ਲਿਓ। ਜਿਹੜੀ ਵੀ ਸੇਵਾ ਲੈਣੀ ਹੈ, ਤੁਸੀਂ ਮੈਨੂੰ ਨਾ ਦਿਓ, ਦਾਸ ਨੂੰ ਨਾ ਦਿਓ, ਕਿਉਂਕਿ ਜੇ ਤੁਸੀਂ ਮੈਨੂੰ ਦੋਗੇ ਮੇਰੇ ਸਿਰ ਤੇ ਬੋਝ ਹੁੰਦਾ ਜਿੰਨਾ ਚਿਰ ਉਹ ਸੇਵਾ ਹੋ ਨਹੀਂ ਜਾਂਦੀ। ਤੁਸੀਂ ਉਹ ਡਾਇਰੈਕਟ ਸੇਵਾ ਜਿੱਥੇ ਸਮਾਨ ਲੈਣਾ ਉੱਥੇ ਕਰ ਦਿਓ। ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਨ, ਤੁਹਾਡੀ ਸੇਵਾ ਪ੍ਰਵਾਨ ਹੀ ਹੈ। ਕਿਉਂਕਿ ਜਦੋਂ ਤੁਸੀਂ ਮੈਨੂੰ ਭੇਜਦੇ ਆ, ਮੇਰੇ ਸਿਰ ਤੇ ਜ਼ਰੂਰ ਬੋਝ ਹੁੰਦਾ ਹੈ। ਸੋ ਜੇ ਤੁਹਾਨੂੰ ਲੱਗਦਾ ਹੈ ਵੀ ਤੁਸੀਂ ਦੁਕਾਨ ਤੇ ਦੇਣਾ ਚਾਹੁੰਦੇ ਆ, ਤੁਸੀਂ ਉੱਥੇ ਦੇ ਦਿਓ, ਪਰ ਜ਼ਰੂਰ ਸੇਵਾਵਾਂ ਦੇ ਵਿੱਚ ਹਿੱਸਾ ਪਾਓ। ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਨ, ਅੰਗ ਸੰਗ ਹੋ ਕੇ ਵਰਤਨ ਜੀ। ਸਾਧ ਸੰਗਤ ਜੀ, ਇਸ ਚੈਨਲ ਤੋਂ ਹੱਡ ਬੀਤੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿ ਕਿਵੇਂ ਸੰਗਤ ਦੇ ਨਾਲ ਸ਼ਹੀਦ ਸਿੰਘ ਵਰਤਦੇ ਨੇ, ਸੰਗਤ ਦਾ ਭਲਾ ਕਰਦੇ ਨੇ। ਸਾਧ ਸੰਗਤ ਜੀ, ਅੱਜ ਜਿਹੜੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਸੋ ਇੱਕ ਭੈਣ ਜਿਹੜੇ ਸਾਧ ਸੰਗਤ ਜੀ ਤਰਨਤਾਰਨ ਵਾਲੀ ਸਾਈਡ ਦੇ ਰਹਿਣ ਵਾਲੇ ਆ, ਕੋਈ ਪਿੰਡ ਹੈ ਉੱਥੇ ਉਹਨਾਂ ਦਾ। ਸੋ ਉਹਨਾਂ ਨੇ ਹੱਡ ਬੀਤੀ ਆਪਣੀ ਸੁਣਾਈ। ਉਹ ਭੈਣ ਦੱਸਦੇ ਨੇ ਕਿ ਅਸੀਂ ਦੋ ਭੈਣ ਭਰਾ ਆ ਤੇ ਮੇਰੇ ਫਾਦਰ ਸਾਹਿਬ ਬਹੁਤ ਨਸ਼ਾ ਕਰਦੇ ਨੇ, ਮਤਲਬ ਸ਼ਰਾਬ ਵਗੈਰਾ ਪੀਂਦੇ ਨੇ ਤੇ ਸਾਡੇ ਘਰ ਦੇ ਹਾਲਾਤ ਵੀ ਕੋਈ ਬਹੁਤੇ ਵਧੀਆ ਨਹੀਂ। ਪਰ ਮੇਰੇ ਜਿਹੜੇ ਬ੍ਰਦਰ ਆ, ਉਹ ਭੈਣ ਕਹਿੰਦੇ ਕਿ ਬ੍ਰਦਰ ਮੇਰਾ ਛੋਟਾ ਹੈ, ਮੈਂ ਵੱਡੀ ਆ, ਤੇ ਬ੍ਰਦਰ ਨੂੰ ਇਹ ਪ੍ਰੋਬਲਮ ਹੈ ਕਿ ਉਹਦੇ ਕੋਲ ਸਹੀ ਤਰੀਕੇ ਨਾਲ ਤੁਰਿਆ ਨਹੀਂ ਜਾਂਦਾ। ਬੜਾ ਇਲਾਜ ਕਰਾਇਆ, ਪਰ ਡਾਕਟਰ ਕਹਿੰਦੇ ਸੀ ਸਮੇਂ ਨਾਲ ਠੀਕ ਹੋ ਜੂ, ਪਰ ਨਹੀਂ ਠੀਕ ਹੋ ਪਾਇਆ। ਬਥੇਰੀਆਂ ਦਵਾਈਆਂ ਖਾਧੀਆਂ, ਕਹਿੰਦੇ ਹੁਣ ਸਾਰੇ ਹਿੰਮਤ ਹਾਰ ਗਏ ਸੀ। ਉਹ ਭੈਣ ਕਹਿੰਦੇ ਜਿਵੇਂ ਕਿਸੇ ਦਾ ਭਲਾ ਹੋਣਾ ਹੁੰਦਾ ਹੈ ਨਾ, ਇੱਦਾਂ ਮੇਰਾ ਵੀ ਸ਼ਾਇਦ ਸਾਡੇ ਪਰਿਵਾਰ ਦਾ ਵੀ ਭਲਾ ਹੋਣਾ ਸੀ। ਕਹਿੰਦੇ ਕਿ ਸਾਡੇ ਪਿੰਡੋਂ ਗੱਡੀ ਜਾਂਦੀ ਹੈ ਹਰ ਐਤਵਾਰ ਬਾਬਾ ਦੀਪ ਸਿੰਘ ਜੀ ਦੇ ਅਸਥਾਨਾਂ ਤੇ, ਉਹਨਾਂ ਨੇ ਦਰਸ਼ਨ ਵੀ ਕਰਾਉਣੇ ਆ ਤੇ ਉੱਥੇ ਸੰਗਤ ਫਿਰ ਚੁਪਹਿਰਾ ਸਾਹਿਬ ਦੀ ਹਾਜ਼ਰੀਆਂ ਵੀ ਭਰਦੀ ਹੈ। ਕਹਿੰਦੇ ਕਿ ਉਹ ਗੱਡੀ 'ਚ ਮੈਂ ਵੀ ਚੜ੍ਹ ਗਈ, ਜਾਣਾ ਸ਼ੁਰੂ ਕਰਤਾ, ਕਿਉਂਕਿ ਸਾਡੇ ਰਿਸ਼ਤੇਦਾਰ ਚਾਚੇ ਤਾਏ ਜਾਂਦੇ ਸੀ ਤੇ ਮੈਂ ਵੀ ਨਾਲ ਜਾਣਾ ਸ਼ੁਰੂ ਕਰਤਾ। ਮੇਰੀ ਮਦਰ ਨਹੀਂ ਸੀ ਜਾਂਦੀ ਕਿਉਂਕਿ ਮੇਰੇ ਬ੍ਰਦਰ ਦਾ ਧਿਆਨ ਰੱਖਣਾ ਹੁੰਦਾ ਸੀ। ਕਹਿੰਦੇ ਮੈਂ ਉੱਥੇ ਜਾ ਕੇ ਦੇਖਣਾ, ਬੜੀ ਵਡਿਆਈ ਸੁਣਨੀ ਸ਼ਹੀਦਾਂ ਦੀ ਵੀ ਸ਼ਹੀਦ ਸਿੰਘ ਕਿਰਪਾ ਕਰਦੇ ਨੇ, ਸਭ ਮਿਲਦਾ ਏ। ਕਹਿੰਦੇ ਮੇਰੇ ਮਨ 'ਚ ਵੀ ਆਉਣਾ ਵੀ ਸਾਰਿਆਂ ਨੂੰ ਮਿਲਦਾ, ਵੀ ਮੈਨੂੰ ਵੀ ਜ਼ਰੂਰ ਮਿਲੂਗਾ। ਮੇਰਾ ਭਰੋਸਾ ਬਣਦਾ ਗਿਆ, ਵਿਸ਼ਵਾਸ ਬਣਦਾ ਗਿਆ। ਕਹਿੰਦੇ ਉੱਥੇ ਮੈਂ ਬੜੇ ਕਰਿਸ਼ਮੇ ਦੇਖਣੇ, ਕਦੀ ਕਿਸੇ ਨੂੰ ਆਹ ਜਿਹੜੀ ਗਲੂਕੋਜ਼ ਵਾਲੀ ਬੋਤਲ ਲੱਗੀ ਹੋਣੀ ਉਹ ਲੈ ਕੇ ਆਉਣਾ, ਕਿਸੇ ਅਪਾਹਿਜ ਨੂੰ ਲੈ ਕੇ ਆਉਣਾ ਤੇ ਉੱਥੇ ਚੁਪਹਿਰਾ ਸਾਹਿਬ 'ਚ ਹਾਜ਼ਰੀ ਭਰਾਉਣੀ। ਮੇਰੇ ਮਨ 'ਚ ਵੀ ਆਉਣਾ ਕਿਉਂ ਨਾ ਮੈਂ ਆਪਣੇ ਬ੍ਰਦਰ ਨੂੰ ਵੀ ਲੈ ਕੇ ਆਵਾਂ, ਆਪਣੇ ਭਰਾ ਨੂੰ ਲੈ ਕੇ ਆਵਾਂ ਨਾਲ। ਤੇ ਉਹ ਭੈਣ ਕਹਿੰਦੇ ਕਿ ਮੈਂ ਆਪਣੀ ਮਦਰ ਨੂੰ ਇੱਕ ਦਿਨ ਕਿਹਾ ਤੇ ਜ਼ਰੂਰ ਕਿ ਮੈਂ ਆਪਣੇ ਬ੍ਰਦਰ ਨੂੰ ਖੜਨਾ। ਕਹਿੰਦੇ ਮਦਰ ਕਹਿੰਦੀ ਵੀ ਇਹਨੂੰ ਸਾਂਭਣਾ ਕਿੱਦਾਂ, ਤੁਰਿਆ ਇਹਦੇ ਕੋਲ ਜਾਂਦਾ ਨਹੀਂ ਤੇ ਇੰਨੀ ਸੰਗਤ, ਇੰਨਾ ਰਸ਼ ਹੁੰਦਾ ਉੱਥੇ, ਵੀ ਨਹੀਂ ਇਹਨੂੰ ਨਹੀਂ ਖੜਨਾ। ਕਹਿੰਦੇ ਮੈਂ ਜਦੋਂ ਬਾਰ-ਬਾਰ ਕਿਹਾ ਤੇ ਇੱਕ ਵਾਰੀ ਫਿਰ ਉਹ ਰੈਡੀ ਹੋ ਗਈ ਮਦਰ ਵੀ ਚੱਲ ਕੋਈ ਨਹੀਂ, ਲੈ ਜੀਂ, ਮੈਂ ਨਾਲ ਚੱਲੂੰਗੀ ਤੇਰੇ। ਤੇ ਕਹਿੰਦੇ ਕਿ ਜਦੋਂ ਐਤਵਾਰ ਆ ਗਿਆ, ਐਤਵਾਰ ਤੋਂ ਪਹਿਲਾਂ ਮਦਰ ਨੇ ਫਿਰ ਨਾ ਕਰਤੀ ਵੀ ਨਹੀਂ, ਵੀ ਇਹ ਮੈਂ ਰਿਸਕ ਨਹੀਂ ਲੈਣਾ, ਵੀ ਨਹੀਂ ਖੜ ਸਕਦੇ ਉੱਥੇ। ਫਿਰ ਹੁੰਦਾ ਕੀ ਹੈ, ਕਹਿੰਦੇ ਕਿ ਫਿਰ ਜਦੋਂ ਅਗਲੀ ਵਾਰੀ ਫਿਰ ਮੈਂ ਇਕੱਲੀ ਜਾਂਦੀ ਹਾਂ ਤੇ ਉਸ ਤੋਂ ਸਮਾਂ ਲੰਘਦਾ ਏ ਤੇ ਅਰਦਾਸਾਂ ਬੇਨਤੀਆਂ ਤੇ ਮਾਲਕ ਦੇ ਅੱਗੇ ਚੱਲਦੀਆਂ ਸੀ। ਕਹਿੰਦੇ ਕਿ ਮੈਂ ਆਪਣੇ ਬ੍ਰਦਰ ਨੂੰ, ਮਾਂ ਨੂੰ ਫੇਰ ਕਿਹਾ ਵੀ ਨਹੀਂ ਖੜਨਾ ਆ, ਇੱਕ ਵਾਰੀ ਜ਼ਰੂਰ ਮੇਰੇ ਕਹਿਣ ਤੇ ਤੁਸੀਂ ਨਾਲ ਚੱਲੋ ਤੇ ਲੈ ਕੇ ਜਾਈਏ, ਜ਼ਰੂਰ ਠੀਕ ਹੋ ਜਾਏਗਾ, ਮੇਰਾ ਭਰੋਸਾ ਹੈ। ਕਹਿੰਦੇ ਚਲੋ ਅਸੀਂ ਚਲੇ ਗਏ। ਹੁਣ ਜਿਹੜੀ ਗੱਡੀ 'ਚ ਅਸੀਂ ਜਾਂਦੇ ਹਾਂ, ਉਹ 'ਚ ਬਹੁਤ ਸੰਗਤ ਹੁੰਦੀ ਹੈ, ਕਹਿੰਦੇ ਬੜਾ ਇਕੱਠ ਹੁੰਦਾ। ਤੇ ਹੁਣ ਉਹ ਸੰਗਤ ਦੇ ਵਿੱਚ ਬ੍ਰਦਰ ਨੂੰ ਬਿਠਾਉਣਾ ਬੜਾ ਔਖਾ, ਪਰ ਅਸੀਂ ਗਏ, ਬੜਾ ਔਖਾ ਸੀ ਪਰ ਗਏ। ਹੁਣ ਕਹਿੰਦੇ ਕਿ ਜਦੋਂ ਅਸੀਂ ਟਾਹਲਾ ਸਾਹਿਬ ਪਹੁੰਚਦੇ ਹਾਂ ਤੇ ਇਸ ਵਾਰੀ ਇਹ ਸੋਚਿਆ ਸੀ ਵੀ ਉੱਧਰ ਸੰਗਤ ਕਹਿ ਰਹੀ ਸੀ ਵੀ ਹਾਜ਼ਰੀ ਭਰਨੀ ਹੈ, ਵੀ ਉੱਥੇ ਬਹੁਤ ਸੰਗਤ ਦਾ ਇਕੱਠ ਹੁੰਦਾ, ਉੱਥੇ ਜਗ੍ਹਾ ਨਹੀਂ ਮਿਲਦੀ, ਵੀ ਇੱਥੇ ਪੜ੍ਹ ਲੈਂਦੇ ਹਾਂ ਟਾਹਲਾ ਸਾਹਿਬ ਹੀ। ਕਹਿੰਦੇ ਗੱਡੀ ਜਿਹੜੀ ਸੀ ਅਸੀਂ ਕਿਹਾ ਵੀ ਚਲੋ ਬ੍ਰਦਰ ਨੂੰ ਉਤਾਰਨਾ, ਵੀ ਗੱਡੀ ਥੋੜ੍ਹੀ ਸਾਈਡ ਤੇ ਕਰ ਲਓ, ਅੱਗੇ ਜਾ ਕੇ ਲੈ ਲਓ, ਵੀ ਦੂਰ ਖਿਲਾਰਦੇ ਸੀ ਪਹਿਲਾਂ ਤੇ ਉਹ ਅੱਗੇ ਲੈ ਗਏ ਨਜ਼ਦੀਕ। ਕਹਿੰਦੇ ਚਲੋ ਬ੍ਰਦਰ ਨੂੰ ਲੈ ਕੇ ਗਏ, ਉਦੋਂ ਸੰਗਤ ਦਾ ਇੰਨਾ ਇਕੱਠ ਨਹੀਂ ਸੀ।
ਕਹਿੰਦੇ ਚਲੋ ਨਤਮਸਤਕ ਹੋਏ ਤੇ ਵਧੀਆ, ਚਲੋ ਉੱਥੇ ਅਰਦਾਸ ਬੇਨਤੀ ਕੀਤੀ ਤੇ ਉੱਥੇ ਬੈਠ ਗਏ। ਚਲੋ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰੀ, ਮੇਰਾ ਬ੍ਰਦਰ ਵੀ ਬੈਠਾ, ਮੈਂ ਵੀ ਬੈਠਾ। ਕਹਿੰਦੇ ਜਦੋਂ ਸਮਾਪਤੀ ਹੁੰਦੀ ਹੈ ਉਦੋਂ ਸੰਗਤ ਬਹੁਤ ਜ਼ਿਆਦਾ ਹੋ ਜਾਂਦੀ ਸਮਾਪਤੀ ਤੱਕ। ਕਹਿੰਦੇ ਹੁੰਦਾ ਕਿ ਜਦੋਂ ਅਸੀਂ ਉਹ ਪੌੜੀਆਂ ਉਤਰਦੇ ਹਾਂ ਟਾਹਲਾ ਸਾਹਿਬ ਦੀਆਂ, ਟਾਹਲਾ ਸਾਹਿਬ ਦੀਆਂ ਪੌੜੀਆਂ ਉਤਰਦੇ ਹਾਂ ਤੇ ਮੇਰੇ ਬ੍ਰਦਰ ਦਾ ਪੈਰ ਤਿਲਕ ਜਾਂਦਾ ਹੈ ਤੇ ਹੁਣ ਮੈਂ, ਆਪਾਂ ਦੋਵੇਂ ਲੇਡੀਜ਼ ਤੇ ਸਾਡੇ ਕੋਲ ਨਹੀਂ ਸੰਭਲਿਆ ਉਹ, ਕਿਉਂਕਿ ਜਵਾਨ ਹੈ ਤੇ ਉਹ ਕਾਫੀ ਥੱਲੇ ਜਾ ਕੇ ਡਿੱਗ ਗਿਆ ਤੇ ਅਸੀਂ ਸਾਰੇ ਡਰ ਗਏ, ਘਬਰਾ ਗਏ, ਮੇਰੀ ਵੀ ਚੀਕ ਨਿਕਲ ਗਈ। ਬੜੀ ਸੰਗਤ ਉੱਥੇ ਇਕੱਠੀ ਹੋ ਗਈ, ਚਲੋ ਉਹਨਾਂ ਨੇ ਚੁੱਕਤਾ। ਤੇ ਕਹਿੰਦੇ ਕਿ ਬੜਾ ਬ੍ਰਦਰ ਜਿਹੜਾ ਸੀ ਉਹਦੇ ਮੱਥੇ ਤੇ ਵੀ ਸੱਟ ਲੱਗ ਗਈ, ਉਹਦੇ ਖੂਨ ਨਿਕਲਣ ਲੱਗ ਗਿਆ। ਚਲੋ ਅਸੀਂ ਉਹਨੂੰ ਜਲਦੀ ਜਲਦੀ ਲੈ ਕੇ ਗਏ, ਥੋੜ੍ਹੀ ਬਹੁਤ ਪੱਟੀ ਕਰਾਈ। ਤੇ ਕਹਿੰਦੇ ਕਿ ਮੈਨੂੰ ਪਤਾ ਸੀ ਕਿ ਹੁਣ ਸਾਰਿਆਂ ਨੇ ਮੇਰੇ ਦੁਆਲੇ ਹੋ ਜਾਣਾ, ਉਹ ਭੈਣ ਕਹਿ ਰਹੀ ਹੈ। ਕਹਿੰਦੇ ਚਲੋ ਅਸੀਂ ਉੱਥੋਂ ਫਿਰ ਤੁਰਦੇ ਹਾਂ, ਜਦੋਂ ਉਹ ਆਟੋ ਨੂੰ ਲੈ ਜਾਂਦੇ ਹਾਂ, ਗੱਡੀ 'ਚ ਨਹੀਂ ਜਾਂਦੇ ਫਿਰ ਅਸੀਂ, ਉਹ ਆਟੋ ਜਾਂਦੇ ਹਾਂ। ਮੈਂ ਅਰਦਾਸਾਂ ਕਰਦੀ ਬਾਬਾ ਦੀਪ ਸਿੰਘ ਜੀ ਦੇ, ਬਾਬਾ ਨੋਹ ਸਿੰਘ ਜੀ ਦੇ ਕਿ ਪਾਤਸ਼ਾਹ ਕਿਰਪਾ ਕਰਿਓ, ਲਾਜ ਰੱਖ ਲਿਓ ਆਪਣੀ ਧੀ ਦੀ। ਕਹਿੰਦੇ ਇੱਦਾਂ ਘਰ ਜਾਂਦੇ ਹਾਂ, ਮੈਨੂੰ ਬੜਾ ਸੁਣਾਇਆ ਗਿਆ, ਬੜੇ ਮਿਹਣੇ ਮਾਰੇ ਗਏ, ਕਿਉਂਕਿ ਬ੍ਰਦਰ ਜਿਹੜਾ ਸੀ ਉਹ ਬੋਲ ਨਹੀਂ ਸੀ ਪਾ ਰਿਹਾ, ਬੋਲ ਨਹੀਂ ਸੀ ਰਿਹਾ, ਮਤਲਬ ਇਹ ਬੇਹੋਸ਼ੀ ਦੀ ਹਾਲਾਤ 'ਚ ਹੋ ਗਿਆ ਸੀ। ਹਾਂ, ਇੱਕ ਵਾਰੀ ਹੋਸ਼ ਆਈ ਜਦੋਂ ਡਾਕਟਰ ਕੋਲ ਗਏ, ਪਰ ਜਦੋਂ ਇੰਜੈਕਸ਼ਨ ਵਗੈਰਾ ਡਾਕਟਰ ਨੇ ਲਾਤੇ, ਉਹ ਫਿਰ ਬੇਹੋਸ਼ੀ ਦੀ ਹਾਲਾਤ 'ਚ ਹੋ ਗਿਆ। ਬੜਾ ਔਖਾ ਸੀ ਆਪਣੇ ਘਰ ਜਾ ਕੇ ਵੀ ਲਾਹਿਆ। ਤੇ ਆਟੋ ਵਾਲੇ ਨੇ ਕਹਿੰਦੇ ਵੀ ਜਿੰਨੇ ਪੈਸੇ ਮੰਗਦਾ ਸੀ ਓਨੇ ਪੈਸੇ ਲਏ ਵੀ ਨਹੀਂ ਉਹਨੇ। ਕਹਿੰਦੇ ਕਿ ਮੈਨੂੰ ਬੜਾ ਡਰ ਲੱਗੇ ਵੀ ਪਤਾ ਨਹੀਂ ਮੇਰੇ ਕਰਕੇ ਕੀ ਹੋ ਗਿਆ, ਵੀ ਮੈਂ ਕਿਉਂ ਕਿਹਾ, ਪਰ ਮੈਨੂੰ ਭਰੋਸਾ ਸੀ। ਤੇ ਮੈਂ ਬਾਬਾ ਦੀਪ ਸਿੰਘ, ਬਾਬਾ ਨੋਹ ਸਿੰਘ ਜੀ ਦੇ ਅੱਗੇ ਅਰਦਾਸਾਂ ਕਰਦੀ ਆਈ ਕਿ ਪਾਤਸ਼ਾਹ ਕਿਰਪਾ ਰੱਖਿਓ, ਲਾਜ ਪਤ ਰੱਖਿਓ। ਫਿਰ ਉਹ ਭੈਣ ਕਹਿੰਦੇ ਕਿ ਜਦੋਂ ਅਸੀਂ ਘਰ ਜਾਂਦੇ ਹਾਂ, ਮੈਨੂੰ ਬੜਾ ਸੁਣਾਇਆ ਗਿਆ, ਇੱਥੋਂ ਤੱਕ ਕਿ ਮੇਰੇ ਫਾਦਰ ਸਾਹਿਬ ਮੇਰੇ ਚਪੇੜਾਂ ਮਾਰਨ ਤੱਕ ਵੀ ਆਏ। ਪਰ ਕਹਿੰਦੇ ਕਿ ਦੋ ਦਿਨ ਗੁਜ਼ਰਦੇ ਆ, ਬ੍ਰਦਰ ਥੋੜ੍ਹਾ ਬਹੁਤ ਠੀਕ ਸੀ, ਖਾਣ ਲੱਗ ਗਿਆ ਸੀ, ਪਰ 2 ਦਿਨ ਬਾਅਦ ਕੀ ਹੁੰਦਾ ਹੈ, ਮੇਰੇ ਬ੍ਰਦਰ ਜਦੋਂ ਮਤਲਬ ਪਹਿਲਾਂ ਸੱਟ ਲੱਗੀ ਸੀ ਗੋਡੇ ਤੇ, ਚਲੋ ਹੁਣ ਦਵਾਈ ਵਗੈਰਾ ਉਹਨੂੰ ਦਵਾਉਂਦੇ ਰਹੇ ਅਸੀਂ। ਕਹਿੰਦੇ 2-3 ਦਿਨ ਬਾਅਦ ਨਾ ਜਦੋਂ ਡਾਕਟਰ ਕੋਲ ਲੈ ਕੇ ਜਾਂਦੇ ਆ ਤੇ ਬ੍ਰਦਰ ਮੇਰਾ ਜਦੋਂ ਆਪਾਂ ਲੈ ਕੇ ਜਾਂਦੇ, ਚਲੋ ਆਸਰਾ ਦਿੰਦੇ ਆ, ਫਿਰ ਸਹਾਰਾ ਜ਼ਰੂਰ ਦਿੱਤਾ ਉਹਨੂੰ। ਤੇ ਡਾਕਟਰ ਕੋਲ ਲੈ ਕੇ ਆਉਂਦੇ ਆ ਤੇ ਕਹਿੰਦੇ ਕਿ ਫਾਦਰ ਸਾਹਿਬ ਮੈਡੀਸਨ ਲੈਣ ਲੱਗ ਗਏ, ਮਦਰ ਵੀ ਉਹਦੇ ਡਾਕਟਰ ਲਾਗੇ ਚੱਲ ਗਏ, ਮੈਂ ਲਾਗੇ ਬੈਠੀ ਸਾਂ, ਮੈਂ ਫੋਨ ਸੁਣਨ ਲੱਗ ਗਈ। ਤੇ ਬ੍ਰਦਰ ਨੂੰ ਕਿਤੇ ਪਿਆਸ ਲੱਗੀ, ਬ੍ਰਦਰ ਆਪਣੀ ਸੀਟ ਤੋਂ ਉੱਠਿਆ ਤੇ ਬੜਾ ਔਖਾ ਵੀ ਉੱਠਿਆ, ਉਹਨੂੰ ਇਹ ਸੀ ਕਿ ਮੇਰੇ ਕੋਲ ਤੁਰਿਆ ਨਹੀਂ ਜਾਣਾ, ਪਰ ਕਹਿੰਦੇ ਕਿ ਉਹ ਚੰਗਾ ਭਲਾ ਨੋਰਮਲ ਤੁਰ ਕੇ ਪਾਣੀ ਪੀ ਕੇ ਆਇਆ। ਜਦੋਂ ਮੈਂ ਫੋਨ ਕਰਦਿਆਂ ਕਰਦਿਆਂ ਧਿਆਨ ਮੇਰਾ ਬ੍ਰਦਰ ਵੱਲ ਪਿਆ ਤੇ ਮੈਂ ਹੈਰਾਨ ਰਹਿ ਗਈ ਵੀ ਇਹ ਕੀ ਖੇਡ ਵਰਤੀ। ਕਹਿੰਦੇ ਮੈਂ ਭੱਜ ਕੇ ਫਿਰ ਆਪਣੀ ਮਦਰ ਨੂੰ, ਆਪਣੇ ਫਾਦਰ ਸਾਹਿਬ ਨੂੰ ਦੱਸਿਆ ਵੀ ਇੱਧਰ ਦੇਖੋ ਤੁਸੀਂ। ਕਹਿੰਦੇ ਦੇਖਿਆ, ਸਾਰੇ ਹੈਰਾਨ ਰਹਿ ਗਏ ਵੀ ਇਹ ਬਿਲਕੁਲ ਨੋਰਮਲ ਤੁਰ ਕੇ ਆ ਰਿਹਾ, ਨਹੀਂ ਤੇ ਕਹਿੰਦੇ ਕਿ ਪਹਿਲਾਂ ਨਹੀਂ ਸੀ ਤੁਰਦਾ। ਤੇ ਫਿਰ ਸਾਰਿਆਂ ਨੂੰ ਇਹ ਮੰਨਣਾ ਪਿਆ ਕਿ ਅਸੀਂ ਕਹਿੰਦੇ ਸਾਂ ਸ਼ਹੀਦਾਂ ਸਾਹਿਬ ਲੈ ਕੇ ਚੱਲ ਗਏ ਆ, ਸੱਟ ਲੱਗ ਗਈ ਆ, ਠੀਕ ਤੇ ਕੀ ਹੋਣਾ ਸੀ। ਕਈ ਵਾਰੀ ਇੱਦਾਂ ਹੁੰਦਾ, ਕੋਈ ਨਾ ਕੋਈ ਘਟਨਾ ਸਾਡੀ ਜ਼ਿੰਦਗੀ 'ਚ ਇੱਦਾਂ ਦੀ ਹੁੰਦੀ ਜਿਹੜੀ ਸਾਨੂੰ ਠੀਕ ਕਰ ਦਿੰਦੀ ਹੈ, ਉਹ ਘਟਨਾ ਸਾਨੂੰ ਸਿੱਧੇ ਰਾਹ ਪਾ ਦਿੰਦੀ ਹੈ। ਤੇ ਉਹ ਭੈਣ ਕਹਿੰਦੀ ਮੇਰਾ ਭਰੋਸਾ ਸੀ ਤੇ ਮੇਰੇ ਭਰੋਸੇ ਦੀ ਲਾਜ ਬਾਬਾ ਦੀਪ ਸਿੰਘ ਨੇ, ਬਾਬਾ ਨੋਹ ਸਿੰਘ ਨੇ ਰੱਖੀ। ਉਹ ਭੈਣ ਬਹੁਤ ਪ੍ਰੇਮ ਕਰਦੀ ਹੈ ਬਾਬਾ ਨੋਹ ਸਿੰਘ ਨੂੰ, ਬਹੁਤ ਪ੍ਰੇਮ ਕਰਦੀ ਹੈ ਬਾਬਾ ਦੀਪ ਸਿੰਘ ਨੂੰ। ਉਹ ਕਹਿੰਦੀ ਕਿ ਮੈਂ ਸਵੇਰੇ ਉੱਠਦਿਆਂ ਪਹਿਲਾਂ ਕੋਈ ਕੰਮ ਨਹੀਂ ਕਰਨਾ, ਮੈਂ ਸ਼ਹੀਦਾਂ ਨੂੰ ਯਾਦ ਕਰਦੀ ਹਾਂ, ਮੈਂ ਬਾਬਾ ਦੀਪ ਸਿੰਘ ਜੀ ਦਾ ਨਾਮ ਜਪਦੀ ਹਾਂ, ਮੈਂ ਬਾਬਾ ਨੋਧ ਸਿੰਘ ਜੀ ਦਾ ਨਾਮ ਜਪਦੀ ਹਾਂ। ਤੇ ਸਾਧ ਸੰਗਤ ਜੀ, ਇੱਥੇ ਖੇਡਾਂ ਵਰਤਦੀਆਂ ਨੇ। ਇਹ ਗੁਰੂ ਨਾਨਕ ਦਾ ਘਰ ਹੈ, ਇੱਥੇ ਹਮੇਸ਼ਾ ਖੇਡਾਂ ਵਰਤਦੀਆਂ ਨੇ। ਸੰਗਤ ਜੀ, ਇਹ ਗੁਰੂ ਦੀ ਕਿਰਪਾ ਹੋਵੇ ਫੇਰ ਇਹ ਵਰਤਾਰੇ ਵਰਤਦੇ ਨੇ। ਸਾਡੇ ਵਰਗਿਆਂ ਨੇ ਕਾਹਦੇ ਵਰਤਾਰੇ ਵਰਤਣੇ ਆ ਸਾਧ ਸੰਗਤ ਜੀ? ਅਸੀਂ ਤੇ ਝੂਠ ਦੀਆਂ ਪੰਡਾਂ ਆ, ਗੰਦਗੀ ਦੇ ਗੁਥਲੇ ਆ ਅਸੀਂ। ਸੇਵਾ ਅਸੀਂ ਨਹੀਂ ਕਰਦੇ, ਬਾਣੀ ਅਸੀਂ ਨਹੀਂ ਪੜ੍ਹਦੇ, ਭਰੋਸਾ ਸਾਡਾ ਹੈ ਨਹੀਂ, ਅਸੀਂ ਤੇ ਬਸ ਦਾਤਾਂ ਮੰਗਣ ਵਾਲੇ ਹਾਂ। ਸੋ ਇਹ ਗੁਰੂ ਮਿਹਰ ਕਰੇ ਤੇ ਬਾਣੀ ਪੜ੍ਹੀ ਜਾਂਦੀ ਹੈ, ਗੁਰੂ ਮਿਹਰ ਕਰੇ ਸੇਵਾ ਕਰੀ ਜਾਂਦੀ ਹੈ, ਤੇ ਗੁਰੂ ਮਿਹਰ ਕਰੇ ਤੇ ਇਹੋ ਜਿਹੇ ਵਰਤਾਰੇ ਵਰਤਦੇ ਨੇ। ਸਾਧ ਸੰਗਤ ਜੀ, ਸੋ ਇੱਕ ਬੇਨਤੀ ਆਪ ਸਭ ਦੇ ਚਰਨਾਂ ਦੇ ਵਿੱਚ ਕਿ ਸੰਗਤ ਜੀ, ਜਿਵੇਂ ਆਪ ਸਭ ਨੂੰ ਬੇਨਤੀਆਂ ਕਰਦੇ ਹਾਂ ਕਿ ਭਾਈ ਸੇਵਾਵਾਂ ਦੇ ਵਿੱਚ ਹਿੱਸਾ ਪਾਇਆ ਕਰੋ, ਕਿਉਂਕਿ ਗੁਰੂ ਸਾਹਿਬ ਨੇ, ਸ਼ਹੀਦਾਂ ਨੇ ਕਿਰਪਾ ਕਰਕੇ ਗੁਰਦੁਆਰਾ ਰਾਮਸਰ ਸਾਹਿਬ ਤੋਂ ਅਨੇਕਾਂ ਸੇਵਾਵਾਂ ਚਲਾਈਆਂ ਹੋਈਆਂ ਨੇ। ਜਿਵੇਂ ਹਰ ਮਹੀਨੇ ਵਿਧਵਾ ਬੀਬੀਆਂ ਨੂੰ ਰਾਸ਼ਨ, ਲੋੜਵੰਦ ਬੱਚੀਆਂ ਧੀਆਂ ਦੇ ਆਨੰਦ ਕਾਰਜ ਕਰਵਾਏ ਜਾਂਦੇ ਨੇ ਇਸ ਸਥਾਨ ਤੋਂ, ਸਮਾਨ ਵੀ ਦਿੱਤਾ ਜਾਂਦਾ ਹੈ। 1000 ਦੇ ਕਰੀਬ ਧੀਆਂ ਦੇ ਆਨੰਦ ਕਾਰਜ ਹੋ ਚੁੱਕੇ ਨੇ। ਇੱਕ ਸੇਵਾ ਜਿਹੜੀ ਬੱਚਿਆਂ ਦੀ ਪੜ੍ਹਾਈ ਦੀ, ਵੀ ਉਹਨਾਂ ਦੀ ਫੀਸ, ਯੂਨੀਫਾਰਮ, ਬੁੱਕਸ ਵਗੈਰਾ ਸਾਰੀਆਂ ਲੈ ਕੇ ਦਿੱਤੀਆਂ ਜਾਂਦੀਆਂ ਨੇ। ਸੋ ਕਿਸੇ ਵੀ ਪ੍ਰਕਾਰ ਦੀ ਸੇਵਾ ਜਿਹਨੇ ਵੀ ਕਰਨੀ ਹੋਵੇ ਸਾਧ ਸੰਗਤ ਜੀ, ਉੱਪਰ ਨੰਬਰ ਸਕਰੀਨ ਤੇ ਦਿੱਤਾ ਹੋਇਆ, ਤੁਸੀਂ ਉਸ ਨੰਬਰ ਤੇ ਮੈਸੇਜ ਜਾਂ ਵੋਇਸ ਮੈਸੇਜ ਕਰਕੇ ਦਾਸ ਦੇ ਨਾਲ ਸੰਪਰਕ ਕਰ ਸਕਦੇ ਹੋ। ਹੋਰ ਕੋਈ ਵੀ ਜਾਣਕਾਰੀ ਚਾਹੀਦੀ ਹੋਏ ਸੇਵਾਵਾਂ ਦੇ ਰਿਲੇਟਡ ਜਾਂ ਕੋਈ ਹੋਰ ਜਾਣਕਾਰੀ ਕਿਸੇ ਵੀ ਚੀਜ਼ ਦੇ ਬਾਰੇ ਦੇ ਵਿੱਚ ਸਾਧ ਸੰਗਤ ਜੀ, ਆਪ ਜੀ ਜ਼ਰੂਰ ਸੰਪਰਕ ਕਰ ਸਕਦੇ ਹੋ। ਹੁਣ ਕਈ ਵਾਰੀ ਕਾਲ ਸੰਗਤਾਂ ਬਹੁਤ ਕਰਦੀਆਂ ਨੇ, ਪਰ ਸਮੇਂ ਦੀ ਸ਼ੋਰਟੇਜ ਹੋਣ ਕਾਰਨ ਉਹ ਕਾਲ ਨਹੀਂ ਸਾਧ ਸੰਗਤ ਜੀ ਹਰ ਵਾਰ ਚੁੱਕੀ ਜਾਂਦੀ। ਸੋ ਆਪ ਜੀ ਨੂੰ ਬੇਨਤੀ ਹੈ ਕਿ ਭਾਈ ਮੈਸੇਜ ਜਾਂ ਵੋਇਸ ਮੈਸੇਜ ਕਰਕੇ ਆਪ ਜੀ ਸੰਪਰਕ ਕਰ ਸਕਦੇ ਹੋ। ਬਾਕੀ ਸਾਧ ਸੰਗਤ ਜੀ, ਸ਼ਹੀਦੀ ਦੇਗਾਂ ਦੇ ਬਾਰੇ ਚ ਸੰਗਤਾਂ ਬਾਰ-ਬਾਰ ਪੁੱਛਦੀਆਂ ਨੇ। ਸੰਗਤ ਜੀ, ਵੈਸੇ ਜਿਹੜੀਆਂ ਸੰਗਤਾਂ ਲਾਗੇ ਰਹਿੰਦੀਆਂ ਨੇ, ਆ ਸਕਦੀਆਂ ਨੇ, ਉਹ ਆਪ ਆਣ ਕੇ ਸ਼ਹੀਦੀ ਦੇਗਾਂ ਕਰਵਾਉਣ, ਪਰ ਜਿਹੜੇ ਦੂਰ ਰਹਿੰਦੇ ਨੇ, ਕਿਸੇ ਵੀ ਕਾਰਨ ਵਸ ਨਹੀਂ ਆ ਸਕਦੇ, ਉਹ ਸਾਧ ਸੰਗਤ ਜੀ ਅਰਦਾਸ ਆਪਣੀ ਇੱਕ ਪੇਜ ਤੇ ਲਿਖ ਕੇ ਨਾਮ ਦੇ ਸਮੇਤ ਜੋ ਵੀ ਅਰਦਾਸ ਉਹ ਲਿਖ ਦਿਓ, ਉਸ ਪੇਜ ਦੀ ਫੋਟੋ ਖਿੱਚਿਓ, ਫੋਟੋ ਖਿੱਚ ਕੇ ਦਾਸ ਨੂੰ ਸੈਂਡ ਕਰ ਦਿਓ। ਤੇ ਬਾਕੀ ਜੋ ਪੁੱਛਣਾ ਹੋਵੇ, ਦੱਸਣਾ ਹੋਵੇ, ਤੁਸੀਂ WhatsApp ਤੇ ਪੁੱਛ ਸਕਦੇ ਆ। ਤੇ ਸ਼ਹੀਦ ਸਿੰਘ ਕਿਰਪਾ ਕਰਨ, ਗੁਰੂ ਸਾਹਿਬ ਕਿਰਪਾ ਕਰਨ, ਅੰਗ ਸੰਗ ਹੋ ਕੇ ਵਰਤਣ। ਤੇ ਚੰਡੀ ਦੇ ਵਾਰ ਦੇ ਜਾਪਾਂ ਦੇ ਬਾਰੇ ਚ ਵੀ ਸੰਗਤਾਂ ਬਾਰ-ਬਾਰ ਪੁੱਛਦੀਆਂ ਨੇ ਸੰਗਤ ਜੀ। ਸੋ ਜਿਹਨੇ ਚੰਡੀ ਦੇ ਵਾਰ ਦੇ ਜਾਪ ਕਰਾਉਣੇ ਹੋਣ, 2 ਮਹੀਨੇ ਬਾਅਦ ਡੇਟ ਮਿਲਣੀ ਹੈ, ਕਿਉਂਕਿ ਸੰਗਤਾਂ ਜਾਪ ਕਰਾਉਂਦੀਆਂ ਨੇ, ਲਗਾਤਾਰ ਜਾਪ ਚੱਲ ਰਹੇ ਨੇ ਤੇ ਬਹੁਤ ਸੰਗਤਾਂ ਤੇ ਸੰਗਤਾਂ ਦੇ ਕਾਰਜ ਵੀ ਰਾਸ ਹੁੰਦੇ ਨੇ। ਇਹ ਚੀਜ਼ ਗਰੰਟੀ ਵਾਲੀ ਹੈ। ਜੇ ਤੁਹਾਡੀ ਭਾਵਨਾ ਗੁਰੂ ਦੇ ਉੱਪਰ, ਸ਼ਹੀਦਾਂ ਦੇ ਉੱਪਰ ਪੱਕੀ ਹੈ ਨਾ ਵੀ ਸ਼ਹੀਦਾਂ ਨੇ ਕਾਰਜ ਰਾਸ ਕਰ ਦੇਣਾ ਹੈ, ਤੇ ਸਾਧ ਸੰਗਤ ਜੀ ਫਿਰ ਚੰਡੀ ਦੇ ਵਾਰ ਦੇ ਜਾਪ ਜਦੋਂ ਨਾਲ ਕਰਵਾਏ ਜਾਣ ਪੂਰੀ ਮਰਿਆਦਾ ਦੇ ਨਾਲ, ਤੇ ਸਾਧ ਸੰਗਤ ਜੀ, ਇਹ 100% ਸ਼ੋਰਟੀ ਹੈ ਕਿ ਉਹ ਕਾਰਜ ਜ਼ਰੂਰ ਰਾਸ ਹੋ ਜਾਂਦੇ ਨੇ। ਬਹੁਤ ਸੰਗਤਾਂ ਦੇ ਹੋਏ ਨੇ, ਅਮਰੀਕਾ ਤੋਂ ਵੀ ਸੰਗਤਾਂ ਨੇ ਕਰਾਏ ਸੀ, ਆਸਟ੍ਰੇਲੀਆ ਤੋਂ ਕਰਾਏ ਸੀ, ਕਾਰਜ ਰਾਸ ਹੋਏ ਨੇ। ਤੇ ਮਹਾਰਾਜ ਕਿਰਪਾ ਕਰਨ, ਭਲੀ ਕਰਨ, ਅੱਗੇ ਵੀ ਕਾਰਜ ਇਦਾਂ ਹੀ ਰਾਸ ਹੁੰਦੇ ਰਹਿਣਗੇ। ਸੋ ਸਾਧ ਸੰਗਤ ਜਿਨ੍ਹਾਂ ਨੇ ਚੰਡੀ ਦੇ ਬਾਰੇ ਜਾਪ ਕਰਾਉਣੇ ਨੇ, ਉਹ ਵੀ ਸੰਪਰਕ ਕਰ ਸਕਦੇ ਨੇ। ਡੇਟ ਪਹਿਲਾਂ ਨੋਟ ਕਰਾਉਣੀ ਪਏਗੀ, 2 ਮਹੀਨੇ ਬਾਅਦ ਮਿਲਣੀ ਆ, ਹੁਣ ਤੇ 3 ਮਹੀਨੇ ਬਾਅਦ ਸ਼ਾਇਦ ਮਿਲੇ। ਸੋ ਆਪ ਜੀ ਜ਼ਰੂਰ ਸੰਪਰਕ ਕਰਿਓ, ਸੰਪਰਕ ਨੰਬਰ ਉੱਪਰ ਦਿੱਤਾ ਹੋਇਆ ਹੈ। ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਨੂੰ ਸਵੀਕਾਰ ਕਰਿਓ। ਆਓ ਹੁਣ ਪ੍ਰੇਮ ਦੇ ਨਾਲ, ਭਰੋਸੇ ਦੇ ਨਾਲ, ਵਿਸ਼ਵਾਸ ਦੇ ਨਾਲ ਸਾਰੇ ਜਪੋ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਪਿਆਰੇ ਬਾਬਾ ਅਨੌਦ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।